ਪਿੰਡ ਮਹਾਲਾਂ ਵਿਖੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਕੀਤਾ ਸੈਮੀਨਾਰ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਮਹਾਲਾਂ ਵਿਖੇ ਅੱਜ ਬਠਿੰਡਾ ਦੀ ਸਮਾਜ ਸੇਵਿਕਾ ਜਗਦੀਪ ਕੌਰ ਅਟਵਾਲ ਅਤੇ ਟ੍ਰੈਫਿਕ ਪੁਲਿਸ ਅਧਿਕਾਰੀ ਹਾਕਮ ਸਿੰਘ ਵੱਲੋਂ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦੇਣ ਲਈ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜਗਦੀਪ ਕੌਰ ਅਟਵਾਲ ਵੱਲੋਂ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਕਿਹਾ ਕਿ ਜੋ ਸਾਡੇ ਵੱਲੋਂ ਨਸ਼ਾ ਮੁਕਤ ਪੰਜਾਬ ਸਿਰਜਣ ਲਈ ਮੁਹਿੰਮ ਵਿੱਢੀ ਗਈ ਹੈ, ਇਸ ਵਿੱਚ ਸਾਡੇ ਵੱਲੋਂ ਹਰ ਪਿੰਡ ਵਿੱਚ ਪਹੁੰਚ ਕੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਨੌਜਵਾਨਾਂ ਅਤੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਅਤੇ ਲੋਕਾਂ ਨੂੰ ਇਸ ਨਸ਼ਿਆਂ ਮੁਕਤ ਪੰਜਾਬ ਸਿਰਜਣ ਦੀਆਂ ਅਪੀਲਾਂ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਟ੍ਰੈਫਿਕ ਪੁਲਿਸ ਅਧਿਕਾਰੀ ਹਾਕਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਨਸ਼ਾ ਕਰਨ ਨਾਲ ਕਈ ਤਰ੍ਹਾਂ ਦੇ ਭਿਆਨਕ ਐਕਸੀਡੈਂਟ ਕਾਰਨ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਹਨ। ਉਹਨਾਂ ਵੱਲੋਂ ਵੀ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਨਿਕਲਣ ਦੀਆਂ ਅਪੀਲਾਂ ਕੀਤੀਆਂ ਗਈਆਂ। ਇਸ ਮੌਕੇ ਸਰਪੰਚ ਹਰਦੀਪ ਸਿੰਘ, ਜਗਦੀਪ ਸਿੰਘ ਨੰਬਰਦਾਰ, ਤਵਨੀਪ ਸਿੰਘ, ਕ੍ਰਿਸ਼ਨ ਗਊਸ਼ਾਲਾ ਦੇ ਪ੍ਰਧਾਨ ਸੁਰਿੰਦਰ ਕੁਮਾਰ ਸ਼ਿੰਦੀ, ਬਲਦੇਵ ਸਿੰਘ ਅਤੇ ਪਿੰਡ ਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਮੇਰਾ ਨਾਮ ਜਗਦੀਪ ਕੌਰ ਅਟਵਾਲ ਹੈ ਸਰ। ਮੈਂ ਬਠਿੰਡਾ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਸਮਾਜ ਸੇਵਾ ਦੇ ਨਾਲ ਜੁੜੀ ਹੋਈ ਹਾਂ। ਸੋ ਅਸੀਂ ਪੰਜਾਬ ਦੇ ਹਰ ਪਿੰਡ ਵਿੱਚ, ਹਰ ਕੋਨੇ ਦੇ ਵਿੱਚ ਜਾ ਕੇ, ਜੋ ਕਿ ਪੰਜਾਬ ਨਸ਼ਿਆਂ ਦੀ ਗਹਿਰੀ ਦਲਦਲ ਦੇ ਵਿੱਚ ਫਸਿਆ ਹੋਇਆ, ਅਸੀਂ ਬ- ਆਉਣ ਵਾਲੀ ਪੀੜ੍ਹੀ ਨੂੰ ਸੰਚੇਤ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣਾ। ਸੋ ਅੱਜ ਅਸੀਂ ਬਠਿੰਡਾ ਦੇ ਦਿਹਾਤੀ ਪਿੰਡ ਮੋਹਾਲਾਂ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਜਗਦੀਪ ਸਿੰਘ ਨੰਬਰਦਾਰ ਜੀ ਨੇ ਅ, ਨਸ਼ਿਆਂ ਦੇ ਖਿਲਾਫ ਸੈਮੀਨਾਰ ਕਰਵਾਉਣ ਦੇ ਵਿੱਚ ਸਾਡੀ ਮਦਦ ਕੀਤੀ, ਯੋਗਦਾਨ ਉਹਨਾਂ ਦਾ। ਤੇ ਅਸੀਂ ਇਹੀ ਸੁਨੇਹਾ ਦਿੰਦੇ ਹਾਂ ਆਪਣੇ ਸੈਮੀਨਾਰ ਦੇ ਰਾਹੀਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿਣ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਤੇ ਖੁਦ ਵੀ ਬਚਣ, ਨਸ਼ਿਆਂ ਤੋਂ ਦੂਰ ਰਹਿਣ। ਸਾਡਾ ਇੱਕੋ ਇੱਕ ਹੀ ਮਕਸਦ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ।
ਤੇ ਕਿੰਨੇ ਚਿਰ ਤੋਂ ਵਿੱਢੀ ਮੁਹਿੰਮ ਜੀ?
ਜੀ ਜੀ ਪਿਛਲੇ ਮੈਂ ਦੋ ਸਾਲਾਂ ਤੋਂ ਜੁੜੀ ਹੋਈ ਹਾਂ ਇਸ ਸੈਮੀਨਾਰ ਦੇ ਨਾਲ।
ਪ੍ਰਸ਼ਾਸਨ ਦਾ ਕੀ ਸਹਿਯੋਗ ਹੈ ਤੁਹਾਨੂੰ ਜੀ?
ਪ੍ਰਸ਼ਾਸਨ ਦਾ ਬੜਾ ਸਹਿਯੋਗ ਹੈ ਸਰ। ਜਿੱਥੇ ਸਾਨੂੰ ਪ੍ਰਸ਼ਾਸਨ ਦੀ ਲੋੜ ਹੁੰਦੀ ਹੈ, ਪ੍ਰਸ਼ਾਸਨ ਸਾਡੇ ਨਾਲ ਖੜਦਾ ਹੈ। ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਨਸ਼ਿਆਂ ਦੀ ਵਿਕਰੀ ਹੋ ਰਹੀ ਹੈ ਜਾਂ ਕੁਝ ਵੀ, ਤਾਂ ਪ੍ਰਸ਼ਾਸਨ ਸਾਡੀ ਹੈਲਪ ਕਰਦਾ। ਮੈਂ ਜੋ ਮਤਲਬ ਅਸੀਂ ਜੋ ਵੀ ਕਰਦੇ ਹਾਂ ਤਾਂ ਪ੍ਰਸ਼ਾਸਨ ਸਾਡੀ ਮਦਦ ਕਰਦਾ, ਪ੍ਰਸ਼ਾਸਨ ਦੇ ਨਾਲ ਹੀ ਸਭ ਕੁਝ ਹੋ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ A S I Hakam Singh, incharge traffic education cell Bathinda, ਆਪ ਨੂੰ ਬੇਨਤੀ ਕਰਦਾ ਹਾਂ। ਪਹਿਲਾਂ ਤਾਂ ਮੈਂ ਸਰਪੰਚ ਸਾਹਿਬ ਦਾ, ਸਰਦਾਰ ਹਰਦੀਪ ਸਿੰਘ ਦਾ, ਸਰਦਾਰ ਨੰਬਰਦਾਰ ਸਾਹਿਬ ਸਰਦਾਰ ਜਗਦੀਪ ਸਿੰਘ ਦਾ ਤੇ ਸਾਡੀ ਭੈਣ ਜਗਦੀਪ ਕੌਰ ਦਾ, ਸਾਰੀ ਨਗਰ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇੰਨੇ ਵੀ ਬੈਠੇ ਨਾ ਆਪਾਂ ਨੂੰ ਸੁਣ ਰਹੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਅਮਰਦੀਪ ਸਿੰਘ ਰਾਏ ਆਈਪੀਐਸ ਏਡੀਜੀਪੀ ਟ੍ਰੈਫਿਕ ਪੰਜਾਬ ਤੇ ਸ੍ਰੀ ਦੀਪ ਪਾਰਕ ਜੀ ਆਈਪੀਐਸ ਐਸਐਸਪੀ ਬਠਿੰਡਾ ਤੇ ਬਹੁਤ ਧੰਨਵਾਦੀ ਹਾਂ, ਜਿਹੜਾ ਨੇ ਕਿ ਇਹ ਬੀੜਾ ਚੁੱਕਿਆ ਵੀ ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ, ਟ੍ਰੈਫਿਕ 'ਚ ਕਿਸੇ ਦਾ ਐਕਸੀਡੈਂਟ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਡਰਾਈਵਿੰਗ ਲਾਇਸੈਂਸ ਬਾਰੇ ਦੱਸਿਆ ਜਿਹਨਾਂ ਨੂੰ ਸਾਰਾ ਕੁਝ ਦੱਸਾਂਗੇ, ਹੈਲਮਟ ਬਾਰੇ ਦੱਸਾਂਗੇ, ਸਿਹਤ ਬਾਰੇ, ਨਸ਼ਿਆਂ ਬਾਰੇ, ਨਸ਼ੇ ਦਾ ਕੀ ਹੈ। ਨਸ਼ਾ ਦੇਖੋ ਵੀ ਸੌ ਕਿੱਲਾ ਜ਼ਮੀਨ ਹੋਵੇ ਕਿਸੇ ਕੋਲੇ, ਫੋਰਚੂਨਰ ਖੜੀ ਹੋਵੇ ਘਰੇ, ਜਿਹੜਾ ਵੀ ਨ- ਘਰ ਦਾ ਮੈਂਬਰ ਨਸ਼ਾ ਕਰਨ ਲੱਗ ਗਿਆ, ਉਹ ਘਰ ਬਰਬਾਦ ਹੋ ਜਾਂਦਾ ਹੈ। ਸਿਵਿਆਂ ਦੇ ਬਾਹਰ 'ਚ ਹੀ ਮੰਜਾ ਹੁੰਦਾ ਹੈ। ਮੈਂ ਇੱਕ ਅ, ਨਾਮ ਨਹੀਂ ਮੇਰੇ ਯਾਦ, ਇੱਕ ਲੜਕੀ ਸੀ, ਗੱਡੀ ਫੋਰਚੂਨਰ 'ਚ ਬੈਠੀ ਸੀ, ਬੱਚਾ ਬੈਠਾ ਸੀ, ਉਹਦਾ ਜਦ ਪਤੀ ਘਰ ਵਾਲਾ ਜਦੋਂ ਅ, ਤਾਕੀ ਖੋਲ੍ਹ ਕੇ ਅ, ਲੰਘ- ਨਿਕਲਣ ਲੱਗਿਆ, ਉੱਥੇ ਹੀ ਡਿੱਗ ਪਿਆ, ਉੱਥੇ ਹੀ ਮੌਤ ਹੋ ਗਈ, ਕਿਉਂਕਿ ਨਸ਼ਾ ਕਰਦਾ ਸੀ ਜੀ ਉਹ।
ਇਹੋ ਜਿਹੀਆਂ ਸਾਨੂੰ ਬੁਰਾਈਆਂ ਤੋਂ ਦੂਰ ਰਹਿਣਾ ਚਾਹੀਦਾ। ਪਿੰਡ ਪਿੰਡ ਜਾ ਕੇ, ਸਕੂਲਾਂ ਕਾਲਜਾਂ ਜਾ ਕੇ ਸਭ ਨੂੰ ਬੇਨਤੀ ਕਰਦੇ ਹਾਂ ਵੀ ਨਸ਼ੇ ਤੋਂ ਮੁਕਤ ਕੀਤਾ ਜਾਵੇ ਪੰਜਾਬ। ਤੇ ਸੀਐਮ ਸਾਹਿਬ ਦਾ ਵੀ ਬਹੁਤ ਵਧੀਆ ਸੁਪਨਾ ਹੈ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ, ਇਹਨਾਂ ਦਾ ਵੀ ਬਹੁਤ ਵਧੀਆ ਸੁਪਨਾ ਹੈ ਵੀ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਟ੍ਰੈਫਿਕ ਬਾਰੇ ਅਵੇਅਰ ਕੈਂਪ ਹੈ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।